ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਹੋਰ ਨਵੀਂ ਕਹਾਣੀ। ਕਹਾਣੀ ਹੈ ਇੱਕ ਸ਼ਹਿਰ ਵਿੱਚ ਰਹਿੰਦੇ ਵਧੀਆ ਪਰਿਵਾਰ ਦੀ, ਐਜੂਕੇਟਿਡ ਫੈਮਿਲੀ ਦੀ। ਫੈਮਿਲੀ ਦੇ ਵਿੱਚ ਦੱਸਦੇ ਆ ਕਿ ਇੱਕ ਫੈਮਿਲੀ ਦਾ ਇਕਲੌਤਾ ਬੇਟਾ ਜਿਹੜਾ ਕਿ ਅਮਰੀਕਾ ਡਾਕਟਰ ਦੀ ਡਿਗਰੀ ਕਰਨ ਜਾਂਦਾ, ਤਾਂ ਉਹ ਡਾਕਟਰ ਦੀ ਡਿਗਰੀ ਕਰਕੇ ਉੱਥੋਂ ਵਾਪਸ ਆਉਂਦਾ। ਉੱਥੇ ਵਾਪਸ ਆਉਂਦਾ ਤਾਂ ਇੱਥੇ ਆ ਕੇ ਉਹਨੂੰ ਇੱਕ ਵਧੀਆ ਡਾਕਟਰੀ ਲਾਈਨ ਵਿੱਚ ਜੌਬ ਮਿਲਦੀ ਆ, ਤਾਂ ਉਹ ਇੱਕ ਐਮ ਡੀ ਡਾਕਟਰ ਬਣ ਜਾਂਦਾ। ਤਾਂ ਜਦੋਂ ਬੇਟਾ ਡਾਕਟਰ ਬਣ ਜਾਂਦਾ ਤਾਂ ਮਾਂ ਪਿਓ ਨੂੰ ਆਸ ਉਮੀਦ ਹੋ ਜਾਂਦੀ ਆ ਵੀ ਹੁਣ ਇਹਦਾ ਵਿਆਹ ਕਰ ਦਈਏ। ਤਾਂ ਇਸੇ ਲਈ ਉਹ ਵੀ ਰਿਸ਼ਤੇਦਾਰਾਂ ਨੂੰ ਕਹਿੰਦੇ ਆ ਤੇ ਬਹੁਤ ਸਾਰੇ ਰਿਸ਼ਤੇ ਵੀ ਬਹੁਤ ਆਉਂਦੇ ਆ, ਕਿਉਂਕਿ ਬੱਚਾ ਬਹੁਤ ਹੀ ਸਿਆਣਾ, ਸਮਝਦਾਰ ਤੇ ਵੈਲ ਐਜੂਕੇਟਡ ਤੇ ਸੈਟਲਡ ਹੁੰਦਾ ਨਾ। ਤਾਂ ਉਹਨਾਂ ਨੂੰ ਸਭ ਨੂੰ ਇਹ ਹੁੰਦਾ ਕਿ ਸਰਕਾਰੀ ਨੌਕਰੀ ਆ, ਕਿਤੇ ਨਾ ਕਿਤੇ ਵਧੀਆ ਕੋਈ ਨਾ ਕੋਈ ਰਿਸ਼ਤਾ ਜ਼ਰੂਰ ਕਰਵਾਵੇ, ਹਨਾ। ਤਾਂ ਇਸੇ ਕਰ ਤਰ੍ਹਾਂ ਉਹਨਾਂ ਦੇ ਘਰ ਇੱਕ ਮੈਰਿਜ ਬਿਊਰੋ ਵਾਲਾ ਆਉਂਦਾ ਤੇ ਉਹਨਾਂ ਨੂੰ ਦੱਸਦਾ ਹੈ ਕਿ ਆਪਣੇ ਹੀ ਸ਼ਹਿਰ ਵਿੱਚ ਕੋਈ ਤਕੜਾ ਬਿਜ਼ਨਸਮੈਨ ਬੰਦਾ, ਉਹ ਆਪਦੀ ਬੇਟੀ ਦਾ ਰਿਸ਼ਤਾ ਕਰਨਾ ਚਾਹੁੰਦਾ, ਕਿ ਤੁਸੀਂ ਆਪਣੇ ਬੇਟੇ ਲਈ ਰਿਸ਼ਤਾ ਲੈਣਾ? ਉਹ ਕਹਿੰਦੇ ਹਾਂਜੀ ਵੀ ਰਿਸ਼ਤਾ ਤਾਂ ਲੈਣਾ, ਪਰ ਅਸੀਂ ਦੇਖ ਕੇ ਰਿਸ਼ਤਾ ਲਵਾਂਗੇ। ਜਿਹੜਾ ਬੇਟਾ ਹੁੰਦਾ ਨਾ, ਉਹ ਬਹੁਤ ਸਮਝਦਾਰ ਹੁੰਦਾ ਤੇ ਉਹ ਹਰ ਚੀਜ਼ ਵਿੱਚ ਆਪਣੇ ਮਾਂ ਪਿਓ ਨੂੰ ਪਹਿਲ ਦਿੰਦਾ, ਕਿਉਂਕਿ ਉਹ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਸਿਰਫ ਆਪਦੀ ਪੜ੍ਹਾਈ ਤੇ ਫੋਕਸ ਕਰਦਾ ਆ ਰਿਹਾ ਹੁੰਦਾ। ਤਾਂ ਉਹ ਗੱਲਬਾਤ ਕਰਦੇ ਆ ਬੇਟੇ ਦੇ ਨਾਲ ਕਿ ਤੇਰੇ ਲਈ ਇੱਕ ਰਿਸ਼ਤਾ ਆਇਆ ਆਪਣੀ ਸਿਟੀ ਦੇ ਵਿੱਚ, ਬਹੁਤ ਵਧੀਆ ਰਿਚ ਫੈਮਿਲੀ ਆ, ਉਹਨਾਂ ਦੀ ਇੱਕ ਬੇਟੀ ਆ, ਕਿ ਆਪਾਂ ਰਿਸ਼ਤਾ ਵੇਖ ਸਕਦੇ ਆ? ਉਹ ਕਹਿੰਦੇ ਹਾਂਜੀ, ਨੋ ਪ੍ਰੋਬਲਮ, ਜੇ ਤੁਹਾਨੂੰ ਵਧੀਆ ਲੱਗਿਆ ਤਾਂ ਆਪਾਂ ਕੋਈ ਗੱਲ ਨਹੀਂ ਕੁੜੀ ਵੇਖ ਆਵਾਂਗੇ। ਕਹਿੰਦੇ ਠੀਕ ਆ। ਉਹ ਕੁੜੀ ਵੇਖਣ ਦਾ ਪ੍ਰੋਗਰਾਮ ਫਿਕਸ ਕਰ ਲੈਂਦੇ ਆ। ਉਹ ਜੋ ਵੀ ਏਜੰਟ ਵਿੱਚ ਹੁੰਦਾ ਰਿਸ਼ਤਾ ਕਰਵਾਉਣ ਵਾਲਾ, ਉਹਨੂੰ ਕਹਿੰਦੇ ਆ ਕਿ ਅਸੀਂ ਵੀ ਕੁੜੀ ਵੇਖਣ ਜਾਣੀ ਆ। ਤਾਂ ਕੁੜੀ ਵੇਖਣ ਜਾਂਦੇ ਆ, ਤਾਂ ਉੱਥੇ ਜਾ ਕੇ ਪਤਾ ਲੱਗਦਾ, ਤਾਂ ਜਾ ਕੇ ਜਦੋਂ ਘਰ-ਬਾਰ ਦੇਖਦੇ ਆ, ਇੰਨਾ ਵੱਡਾ ਆਲੀਸ਼ਾਨ ਘਰ ਤੇ ਆਲੀਸ਼ਾਨ ਘ ਮਹਿਲ ਇੱਕ ਤਰ੍ਹਾਂ ਦਾ, ਤੇ ਜਿਹਦੇ ਵਿੱਚ ਕੁੜੀ ਹੁੰਦੀ ਆ, ਮਾਂ ਪਿਓ ਹੁੰਦਾ ਉਹਨਾਂ ਦਾ, ਹਨਾ, ਇਕਲੌਤੀ ਕੁੜੀ ਹੁੰਦੀ ਆ। ਜਦੋਂ ਉਹ ਜਾ ਕੇ ਵੇਖਦੇ ਆ ਵੀ ਇੰਨੀਆਂ ਮਹਿੰਗੀਆਂ ਡੈਕੋਰੇਟ ਕੀਤੀਆਂ ਚੀਜ਼ਾਂ, ਕਰੋੜਾਂ ਰੁਪਈਆਂ ਦੀਆਂ, ਕਰੋੜਾਂ ਰੁਪਏ ਦਾ ਫਰਨੀਚਰ, ਤਾਂ ਉਹ ਬੜੇ ਹੈਰਾਨ ਹੁੰਦੇ ਆ। ਤੇ ਜਿਹੜਾ ਮੁੰਡੇ ਦਾ ਪਿਓ ਹੁੰਦਾ ਨਾ, ਉਹਦੇ ਮਨ ਵਿੱਚ ਨਾ ਵੇਖ ਕੇ ਵੀ ਲਾਲਸਾ ਜਾਗ ਜਾਂਦੀ ਆ ਤੇ ਉਹਨੂੰ ਇਹ ਵੀ ਲੱਗਦਾ ਵੀ ਹਾਂ, ਸਾਡਾ ਤਾਂ ਬੜੇ ਵਧੀਆ ਘਰੇ ਮੁੰਡਾ ਵਿਆਹਿਆ ਜਾਣਾ, ਹਨਾ। ਚਾਹ ਪਾਣੀ ਪੀਂਦੇ, ਉਹ ਬਹੁਤ ਵਧੀਆ ਸੇਵਾ ਕਰਦੇ ਆ। ਕੁੜੀ ਦੇ ਪੇਰੈਂਟਸ ਬੜੇ ਵਧੀਆ ਨੇਚਰ ਦੇ ਹੁੰਦੇ ਆ।
ਕੁੜੀ ਚੁੱਪਚਾਪ ਬੈਠੀ ਰਹਿੰਦੀ ਆ। ਉਹ ਕਹਿੰਦੇ ਆ ਕਿ ਜੇਕਰ ਕੋਈ ਮੁੰਡੇ ਕੁੜੀ ਨੂੰ ਇਤਰਾਜ਼ ਆ ਤਾਂ ਆਪਸ ਵਿੱਚ ਗੱਲ ਕਰ ਲੈਣ। ਉਹ ਕਹਿੰਦੇ ਨਹੀਂ, ਸਾਡੀ ਕੁੜੀ ਨੂੰ ਤਾਂ ਕੋਈ ਲੋੜ ਨਹੀਂ ਗੀ, ਵੀ ਤੁਸੀਂ ਦੱਸ ਦਿਓ। ਉਹਨਾਂ ਦਾ ਬੇਟਾ ਕਹਿੰਦਾ ਨਹੀਂ, ਮੇਰੇ ਮੰਮੀ ਡੈਡੀ ਨੂੰ ਠੀਕ ਆ ਤਾਂ ਬਸ ਠੀਕ ਆ ਨਾ। ਚਲੋ ਜੀ, ਬੋਲ ਚਾਲ ਥੋੜ੍ਹੀਆਂ ਬਹੁਤੀਆਂ ਗੱਲਾਂ ਕਰਦੇ ਆ। ਉਸ ਤੋਂ ਬਾਅਦ ਜਿਹੜਾ ਕੁੜੀ ਦਾ ਪਿਤਾ ਹੁੰਦਾ ਨਾ, ਪਿਓ, ਉਹ ਕਹਿੰਦਾ ਨਾ ਵੀ ਤੁਸੀਂ ਗਾਰਡਨ ਵਿੱਚ ਆ ਜਾਓ, ਹੈ ਨਾ। ਉਹਨਾਂ ਨੂੰ ਉਠਾ ਕੇ ਗਾਰਡਨ ਵਿੱਚ ਲੈ ਜਾਂਦਾ ਤਾਂ ਉੱਥੇ ਜਾ ਕੇ ਪਿੱਛੇ ਗਾਰਡਨ ਹੁੰਦਾ, ਬਹੁਤ ਵੱਡਾ ਪਲਾਟ। ਤਾਂ ਉਹ ਕਹਿੰਦਾ ਕਿ ਇਹ ਪਲਾਟ ਮੈਂ ਆਪਦੀ ਬੇਟੀ ਲਈ ਖਰੀਦਿਆ ਅਤੇ ਮੈਂ ਬੇਟੀ ਨੂੰ ਆਪਦੀ ਨੂੰ ਜੋ ਵੀ ਮੈਂ ਲੜਕੇ ਨਾਲ ਵਿਆਹ ਕਰੂੰਗਾ ਉਹਨੂੰ ਮੈਂ ਇੱਥੇ ਘਰ ਜਵਾਈ ਰੱਖਣਾ, ਤਾਂ ਕਿ ਮੇਰੀ ਬੇਟੀ ਸਾਡੇ ਤੋਂ ਦੂਰ ਨਾ ਹੋ ਸਕੇ, ਉਹ ਇਕਲੌਤੀ ਬੇਟੀ ਆ ਸਾਡੀ, ਹੈ ਨਾ। ਜਦੋਂ ਇਹ ਗੱਲ ਸੁਣਦੇ ਆ ਤਾਂ ਉਹ ਚੁੱਪ ਹੋ ਜਾਂਦੇ ਆ ਮੁੰਡੇ ਵਾਲੇ ਵੀ ਸਾਡਾ ਤਾਂ ਆਪ ਇਕਲੌਤਾ ਬੇਟਾ, ਹੈ ਨਾ। ਪਰ ਜਦੋਂ ਇੰਨਾ ਵੱਡਾ ਬਿਜ਼ਨਸ ਦੇਖਦੇ ਆ, ਕਹਿੰਦੇ ਆ ਕਿ ਸਾਡਾ ਬੱਚਾ ਕਰੋੜਾਂਪਤੀ ਬਣ ਜਾਊਗਾ, ਹੈ ਨਾ। ਤਾਂ ਚਲੋ ਉਹਨਾਂ ਨੂੰ ਵੈਸੇ ਪੇਰੈਂਟਸ ਦਾ ਨੇਚਰ ਵੀ ਵਧੀਆ ਲੱਗਦਾ ਵੀ ਹਾਂ ਪਰਿਵਾਰ ਵੀ ਠੀਕ ਆ। ਪਰ ਉਹ ਜਦੋਂ ਕੁੜੀ ਵੱਲ ਦੇਖਦੇ ਆ ਤਾਂ ਕੁੜੀ ਕੋਈ ਹਾਂ ਨਾ, ਕੁੜੀ ਕੁਛ ਨਹੀਂ ਬੋਲਦੀ, ਚੁੱਪ ਹੁੰਦੀ ਆ। ਗੱਲਬਾਤ ਕਰਨ ਤੋਂ ਬਾਅਦ, ਚਾਹ ਪਾਣੀ ਪੀਣ ਤੋਂ ਬਾਅਦ ਘਰੇ ਵਾਪਸ ਚਲੇ ਜਾਂਦੇ ਆ। ਜਾ ਕੇ ਸਾਰੀ ਫੈਮਿਲੀ ਰਾਇ ਕਰਦੀ ਆ, ਗੱਲਾਂ ਕਰਦੇ ਆ, ਬੜੇ ਖੁਸ਼ ਹੁੰਦੇ ਆ ਅਤੇ ਜਾ ਕੇ ਕਹਿੰਦੇ ਆ ਕਿ ਤੁਸੀਂ ਇੱਕ ਗੱਲ, ਮੁੰਡਾ ਪੁੱਛਦਾ ਕਿ ਮੰਮੀ ਨੋਟ ਕੀਤੀ ਕਿ ਉਹ ਕੁੜੀ ਬਿਲਕੁਲ ਹੀ ਨਹੀਂ ਬੋਲੀ, ਕਿਤੇ ਗੂੰਗੀ ਬੋਲੀ ਤਾਂ ਨਹੀਂ? ਉਹ ਕਹਿੰਦੇ ਨਹੀਂ ਨਹੀਂ, ਇੱਦਾਂ ਕਿੱਦਾਂ ਹੋ ਸਕਦਾ ਨਾ ਵੀ ਗੂੰਗੀ ਬੋਲੀ ਤਾਂ ਆਪਾਂ ਨੂੰ ਦੱਸਣਾ ਹੀ ਸੀਗਾ, ਪਰ ਕੁੜੀ ਤਾਂ ਬੋਲਦੀ ਆ, ਵਧੀਆ ਸੋਹਣੀ ਸੁਨੱਖੀ ਕੁੜੀ ਆ। ਪਰ ਉਹ ਕਹਿੰਦਾ ਉਹ ਬੋਲੀ ਕਿਉਂ ਨਹੀਂ, ਵੀ ਕੁਛ ਨਾ ਕੁਛ ਤਾਂ ਬੋਲਦੀ, ਕੁਛ ਨਾ ਕੁਛ ਤਾਂ ਪੁੱਛਦੀ। ਕਹਿੰਦੀ ਮੁੰਡੇ ਦੀ ਮਾਂ ਕਹਿੰਦੀ ਆ ਕਿ ਪੁੱਤ ਇਹ ਅਮੈਰੀਕਾ ਨਹੀਂ, ਇਹ ਇੰਡੀਆ, ਇੱਥੋਂ ਦੀਆਂ ਚੰਗੇ ਘਰਾਂ ਦੀਆਂ ਕੁੜੀਆਂ ਦੇ ਚਿਹਰੇ ਵਿੱਚ ਸ਼ਰਮ ਹੁੰਦੀ ਆ ਅਤੇ ਉਹਨਾਂ ਨੂੰ ਇੱਕ ਝਿਜਕ ਵੀ ਹੁੰਦੀ ਆ ਨਵੇਂ ਜੀਆਂ ਦੀ। ਉਹ ਕਹਿੰਦਾ ਠੀਕ ਆ, ਮੁੰਡਾ ਸਮਝ ਜਾਂਦਾ। ਪਰ ਮੁੰਡਾ ਕਹਿੰਦਾ ਨਾ ਮੈਂ ਕੁੜੀ ਨੂੰ ਇੱਕ ਵਾਰ ਵੀ ਮਿਲਣਾ ਚਾਹੁੰਦਾ, ਨਾ ਗੱਲਬਾਤ ਕਰਨਾ ਚਾਹੁੰਦਾ। ਅਤੇ ਮੁੰਡੇ ਦਾ ਪਿਓ ਕਹਿੰਦਾ ਕਿ ਮੈਂ ਇਹ ਕੋਈ ਅਮੈਰੀਕਾ ਥੋੜ੍ਹਾ ਵੀ ਤੂੰ ਕੁੜੀ ਨੂੰ ਲੈ ਕੇ ਘੁੰਮਦਾ ਫਿਰੇਂਗਾ, ਹੈ ਨਾ। ਅਤੇ ਕਹਿੰਦਾ ਕੋਈ ਗੱਲ ਨਹੀਂ, ਜੇ ਤੈਨੂੰ ਲੱਗਦਾ ਨਾ ਆਪਾਂ ਇੱਕ ਅੱਧੀ ਵਾਰ ਹੋਰ ਜਾਵਾਂਗੇ, ਆਪਾਂ ਉਹਨੂੰ ਘਰੇ ਵੀ ਬੁਲਾਵਾਂਗੇ। ਤਾਂ ਕਹਿੰਦੇ ਠੀਕ ਆ। ਚਲੋ ਪਰਿਵਾਰ ਵਿੱਚ ਗੱਲਾਂ ਹੁੰਦੀਆਂ। ਅਤੇ ਹੁਣ ਜਿਹੜਾ ਮੁੰਡੇ ਦਾ ਪਿਓ ਹੁੰਦਾ, ਉਹਨੂੰ ਇੰਨਾ ਵੱਡਾ ਘਰ ਵੇਖ ਕੇ ਲਾਲਚ ਹੁੰਦਾ। ਤਾਂ ਉਹ ਕਹਿੰਦਾ ਕਿ ਮੁੰਡੇ ਦੀ ਮਾਂ ਕਹਿੰਦੀ ਆ ਜੀ ਆਪਾਂ ਮੈਨੂੰ ਤਾਂ ਇਹ ਰਿਸ਼ਤਾ ਠੀਕ ਨਹੀਂ ਲੱਗਿਆ, ਵੀ ਆਪਣਾ ਤਾਂ ਇਕਲੌਤਾ ਬੱਚਾ ਅਤੇ ਆਪਾਂ ਉਹਨਾਂ ਨੂੰ ਦੇ ਦਾਂਗੇ ਆਪਦਾ ਬੇਟਾ। ਕਹਿੰਦਾ ਨਹੀਂ ਨਹੀਂ ਕਮਲੀਏ, ਆਪਾਂ ਉਹਨਾਂ ਨੂੰ ਕਿਉਂ ਦੇਣਾ, ਆਪਾਂ ਉੱਥੇ ਮੁੰਡੇ ਨੂੰ ਰੱਖਾਂਗੇ, ਇੱਥੇ ਆਪਾਂ ਰਵਾਂਗੇ, ਇੱਕ ਵਾਰੀ ਆਪਾਂ ਉੱਥੇ ਜਾ ਵੜਿਆ ਕਰਾਂਗੇ, ਮੁੰਡਾ ਨੂੰਹ ਇੱਥੇ ਆ ਜਾਇਆ ਕਰਨਗੇ। ਕਹਿੰਦੀ ਅੱਛਾ ਫਿਰ, ਕਹਿੰਦੀ ਜਿਹੜਾ ਉਹ ਪਲਾਟ ਕਹਿੰਦੇ ਆ ਵੀ ਉਹਦਾ ਕੀ ਕਰਾਂਗੇ ਆਪਾਂ, ਗਾਰਡਨ, ਹੈ ਨਾ। ਕਹਿੰਦਾ ਉੱਥੇ ਆਪਾਂ ਡਿਸਪੈਂਸਰੀ ਖੋਲ੍ਹ ਲਵਾਂਗੇ, ਆਪਣੇ ਬੇਟੇ ਦੀ ਡਿਸਪੈਂਸਰੀ ਵੀ ਚੱਲ ਜੂ, ਨਾਲੇ ਆਪਣਾ ਡਬਲ ਬਿਜ਼ਨਸ ਹੋ ਜੂ। ਮਾਂ ਪਿਓ ਦੇ ਦੋਨਾਂ ਦੇ ਮਨ ਵਿੱਚ ਲਾਲਚ ਆ ਜਾਂਦਾ।
ਕਹਿੰਦੇ ਠੀਕ ਆ। ਉਹ ਪੱਕਾ ਹੋ ਜਾਂਦੇ ਆ ਵੀ ਅਸੀਂ ਰਿਸ਼ਤਾ ਉਸੇ ਕੁੜੀ ਦਾ ਹੀ ਲੈਣਾ, ਹੈ ਨਾ। ਲੇਕਿਨ ਫਿਰ ਕੀ ਹੁੰਦਾ ਕਿ ਫਿਰ ਤੋਂ ਮੁੰਡਾ ਜਿਹੜਾ ਕੋਸ਼ਿਸ਼ ਕਰਦਾ ਵੀ ਆਪਾਂ ਨਾ ਦੇਖੀਏ ਜਾ ਕੇ ਵੀ ਕੁੜੀ ਨੂੰ ਇੱਕ ਵਾਰ ਆਪਾਂ ਨੂੰ ਹੋਰ ਮਿਲਣਾ ਚਾਹੀਦਾ। ਉਹ ਦੂਜੀ ਵਾਰ ਅਚਾਨਕ ਉਹਨਾਂ ਦੇ ਘਰ ਜਾਂਦੇ ਆ, ਵੀ ਦੱਸ ਕੇ ਨਹੀਂ ਜਾਂਦੇ ਕਿ, ਤੇ ਅਚਾਨਕ ਜਦੋਂ ਜਾਂਦੇ ਆ ਤਾਂ ਕੁੜੀ ਦੀ ਮਾਂ ਜਦੋਂ ਉਹਨਾਂ ਨੂੰ ਦੇਖਦੀ ਆ, ਉਹ ਬਹੁਤ ਖੁਸ਼ ਹੁੰਦੀ ਆ ਵੀ ਸਾਡੇ ਨਵੇਂ ਰਿਸ਼ਤੇਦਾਰ ਆਏ ਆ। ਤੇ ਉਹ ਜਲਦੀ ਜਲਦੀ ਨਾ ਚਾਹ ਪਾਣੀ ਬਣਾਉਣ ਦੇ ਲਈ ਇੱਕ ਬੇਟੀ ਨੂੰ ਆਵਾਜ਼ ਮਾਰਦੀ ਆ, ਜਿਹੜੀ ਕਿ ਉਹਨਾਂ ਦੇ ਗੇਟ ਦੇ ਬਾਹਰ ਖੜ੍ਹੀ ਹੁੰਦੀ ਆ। ਜਦੋਂ ਉਹ ਆਉਂਦੀ ਆ ਤਾਂ ਉਹ ਕੁੜੀ ਦੇ ਪਿਓ ਨੂੰ ਆ ਕੇ ਕਹਿੰਦੀ ਆ ਵੀ ਤਾਇਆ ਜੀ ਨਮਸਤੇ। ਤਾਂ ਫਿਰ ਉਹ ਕੁੜੀ ਦਾ ਪਿਓ ਦੱਸਦਾ, ਕਹਿੰਦਾ ਨਾ ਇਹ ਮੇਰੇ ਦੋਸਤ ਦੀ ਕੁੜੀ ਆ, ਇਹ ਮਾਵਾਂ ਧੀਆਂ ਹੀ ਨੇ, ਇੱਥੇ ਰਹਿੰਦੀਆਂ ਸਾਡੇ ਗੁਆਂਢ 'ਚ, ਤੇ ਇਹਦੇ ਮੇਰੇ ਦੋਸਤ ਦੀ ਡੈਥ ਹੋ ਚੁੱਕੀ ਹੈ, ਤੇ ਇਹਨਾਂ ਨੂੰ ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਹੈ ਨਾ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜ੍ਹਦੇ ਹਾਂ, ਤੇ ਇਹ ਬੇਟੀ ਸਾਡੀ ਬੇਟੀ ਜਿੰਨਾ ਹੀ ਸਾਡਾ ਪਿਆਰ ਕਰਦੀ ਆ, ਬਹੁਤ ਸਮਝਦਾਰ ਬੱਚੀ ਆ, ਮਤਲਬ ਸਾਡੀ ਬੇਟੀ ਜਿੰਨਾ ਸਾਨੂੰ ਇਹਦੇ 'ਤੇ ਭਰੋਸਾ ਆ ਵੀ ਇਹ ਕੁੜੀ ਕਦੇ ਵੀ ਗਲਤ ਕੰਮ ਨਹੀਂ ਕਰਦੀ, ਸਾਡੇ ਘਰ ਦਾ ਕੋਈ ਵੀ ਕੰਮ ਆ ਤਾਂ ਇਹ ਸਿਰੇ ਚੜ੍ਹਾਉਂਦੀ ਆ। ਤਾਂ ਉਹ ਕੁੜੀ ਵੀ ਆ ਕੇ ਬੁਲਾਉਂਦੀ ਆ ਮੁੰਡੇ ਨੂੰ ਅਤੇ ਕਹਿੰਦੀ ਜੀਜਾ ਜੀ ਸਤਿ ਸ਼੍ਰੀ ਅਕਾਲ। ਕਹਿੰਦਾ ਪੁੱਤ ਇਹ ਤੇਰੇ ਮਾਸੀ ਮਾਸੜ ਨੇ। ਮਾਸੀ ਮਾਸੜ ਕਹਿ ਕੇ ਮਤਲਬ ਉਹਨਾਂ ਵੱਲੋਂ ਰਿਸ਼ਤਾ ਡਨ ਹੁੰਦਾ ਕੁੜੀ ਵਾਲਿਆਂ ਵੱਲੋਂ, ਹੈ ਨਾ। ਫੇਰ ਜਾਂਦੇ ਆ ਅਤੇ ਕੁੜੀ ਨੂੰ ਕੋਲੇ ਬਿਠਾਇਆ ਜਾਂਦਾ। ਕੁੜੀ ਕਿਚਨ ਵਿੱਚ ਚਾਹ ਬਣਾਉਂਦੀ ਆ ਤਾਂ ਕੋਲੇ ਆ ਜਾਂਦੀ ਆ, ਹੱਸੀ ਜਾਂਦੀ ਆ, ਪਰ ਬੋਲਦੀ ਕੁਛ ਨਹੀਂ ਗੀ, ਸ਼ਰਮ ਨਾਲ ਸਿਰ ਝੁਕਾਇਆ ਹੋਇਆ, ਵਧੀਆ ਸੰਸਕਾਰਾਂ ਵਾਲੀ ਲੜਕੀ ਆ ਬੈਠੀ ਆ, ਹੈ ਨਾ। ਤਾਂ ਚਲੋ ਫਿਰ ਗੱਲਬਾਤ ਕਰਕੇ ਘਰ ਚਲੇ ਜਾਂਦੇ ਆ। ਹੁਣ ਜਿਹੜੇ ਮੁੰਡੇ ਵਾਲੇ ਆ, ਉਹ ਮੁੰਡੇ ਦੀ ਭੈਣ ਨੂੰ ਨਾ ਫੋਨ ਕਰਦੇ ਆ ਵੀ ਆਪਾਂ ਸ਼ਗਨ ਕਰਨਾ ਤੇ ਤੂੰ ਦੋ ਦਿਨ ਪਹਿਲਾਂ ਆ ਜਾ। ਉਹ ਕਹਿੰਦੀ ਠੀਕ ਆ। ਮੁੰਡੇ ਦੀ ਭੈਣ ਖੁਸ਼ੀ-ਖੁਸ਼ੀ ਆਪਦੇ ਘਰ ਵਾਲੇ ਦੇ ਨਾਲ ਆਉਂਦੀ ਆ, ਤਾਂ ਉਹ ਕਹਿੰਦੀ ਆ ਵੀ ਵੀਰੇ ਵੀ ਆਪਾਂ ਤੇਰੀ ਹੋਣ ਵਾਲੀ ਵਾਈਫ ਨੂੰ ਵੀ ਨਾਲ ਲੈ ਚੱਲੀਏ, ਆਪਾਂ ਸ਼ੋਪਿੰਗ ਇਕੱਠੇ ਕਰਾਂਗੇ ਕਿਉਂਕਿ ਰਿੰਗ ਸੈਰੇਮਨੀ ਕਰਨੀ ਆ ਨਾ। ਉਸ ਕੁੜੀ ਨੂੰ ਵੀ ਫੋਨ ਕਰਦੇ ਆ ਤੇ ਮੈਸੇਜ ਕਰਦੇ ਆ ਕਿ ਇਸ ਤਰੀਕ ਨੂੰ ਆਪਾਂ ਸ਼ੋਪਿੰਗ ਕਰਨ ਚੱਲਾਂਗੇ। ਉਹ ਕਹਿੰਦੇ ਠੀਕ ਆ। ਕੁੜੀ ਵਾਲੇ ਕਹਿੰਦੇ ਕੁੜੀ ਨਾਲ ਚਲੀ ਜਾਂਦੀ ਆ। ਕੁੜੀ ਜਾਂਦੀ ਆ, ਨਨਾਣ ਭਰਜਾਈ ਦੋਨੋਂ ਸ਼ੋਪਿੰਗ ਕਰਨ ਜਾਂਦੀਆਂ ਨਾ। ਮੁੰਡਾ ਉਹਨਾਂ ਨੂੰ ਸ਼ੋਪ 'ਤੇ ਬਹਾ ਕੇ ਆਪ ਬਾਹਰ ਗੱਡੀ 'ਚ ਆ ਕੇ ਬੈਠ ਜਾਂਦਾ। ਉਹ ਕੱਪੜੇ ਲੀੜੇ ਖਰੀਦਦੀਆਂ ਰਹਿੰਦੀਆਂ ਅਤੇ ਜਦੋਂ ਘਰ ਆਉਂਦੀ ਆ ਕੁੜੀ, ਮੁੰਡੇ ਦੀ ਭੈਣ ਵਾਪਸ, ਤਾਂ ਆ ਕੇ ਮਾਂ ਕਹਿੰਦੀ ਆ ਕਿ ਆ ਗਈ ਨਵੀਂ ਭਰਜਾਈ ਨਾਲ ਗਈ ਸੀ, ਕਿਵੇਂ ਰਿਹਾ ਦਿਨ? ਤਾਂ ਉਹ ਆ ਕੇ ਸਾਰੇ ਝੋਲੇ ਥੱਲੇ ਚਲਾ ਕੇ ਮਾਰਦੇ ਆ। ਕਹਿੰਦੀ ਆਹ ਕੁੜੀ ਤੁਸੀਂ ਮੇਰੇ ਭਰਾ ਵਾਸਤੇ ਪਸੰਦ ਕੀਤੀ ਆ? ਕਹਿੰਦੀ ਉਹਨੂੰ ਤਾਂ ਕੋਈ ਸਸਤੀ ਚੀਜ਼ ਹੀ ਨਹੀਂ ਪਸੰਦ। ਕਹਿੰਦੀ ਉਹਦੇ ਵਿੱਚ ਤਾਂ ਇੰਨਾ ਜ਼ਿਆਦਾ ਐਟੀਟਿਊਡ ਆ ਅਮੀਰ ਹੋਣ ਦਾ ਕਿ ਉਹ ਤਾਂ ਮੈਨੂੰ ਕੁਛ ਬੋਲਣ ਹੀ ਨਹੀਂ ਦੇ ਰਹੀ ਸੀ। ਪਰ ਉਹ ਕੁੜੀ ਦੀ ਮਾਂ ਕਹਿੰਦੀ ਕਿ ਤੈਨੂੰ ਓਪਰੀ ਲੱਗੀ ਹੋਊਗੀ, ਪਰ ਕੁੜੀ ਸਿਆਣੀ ਆ ਉਹ, ਠੀਕ ਆ। ਕਹਿੰਦੀ ਨਾ ਮੰਮੀ, ਮੈਨੂੰ ਨਹੀਂ ਪਸੰਦ ਆਈ ਉਹ ਕੁੜੀ, ਕਿਉਂਕਿ ਉਹ ਤਾਂ ਹਰ ਗੱਲ 'ਤੇ ਜੋ ਚੀਜ਼ ਮੈਂ ਪਸੰਦ ਕਰਦੀ ਸੀ ਉਹ ਉਸਨੂੰ ਠੁਕਰਾ ਦਿੰਦੀ ਸੀ। ਕਹਿੰਦੀ ਅੱਛਾ, ਇਹੋ ਜਿਹੀ ਆ ਕੁੜੀ।
ਉਹ ਆਪਦੇ ਭਰਾ ਨੂੰ ਵੀ ਦੱਸਦੀ ਆ। ਮੁੰਡਾ ਕਹਿੰਦਾ ਵੀ ਆਪਾਂ ਤਾਂ ਨਹੀਂ ਸ਼ਗਨ ਪਵਾਉਣਾ ਗਾ। ਮੁੰਡੇ ਦਾ ਮਾਂ ਮਾਂ ਪਿਓ ਕਹਿੰਦਾ ਕਿ ਇਹਨੂੰ ਨਿਆਣੀ ਨੂੰ ਕੀ ਕਹਿਣਾ, ਕਿ ਕੁੜੀਆਂ ਤਾਂ ਕੁੜੀਆਂ ਤੋਂ ਜੈਲਸੀ ਕਰਦੀਆਂ ਹੁੰਦੀਆਂ, ਉਹ ਕੁੜੀ ਨੂੰ ਉਹਦੀ ਪਸੰਦ ਹੋਰ ਹੋਊਗੀ, ਇਹਦੀ ਹੋਰ ਹੋਊਗੀ। ਮਾਂ ਪਿਓ ਜਿਵੇਂ ਮੁੰਡੇ ਤੇ ਥੱਪਣਾ ਥੱਪ ਦਿੰਦੇ ਆ। ਤਾਂ ਸਵੇਰੇ ਦੂਜਾ ਦਿਨ ਚੜ੍ਹਦਾ ਤੇ ਰਿੰਗ ਸੈਰੇਮਨੀ ਦਾ ਦਿਨ ਆ ਜਾਂਦਾ ਹੈ ਨਾ। ਰਿੰਗ ਸੈਰੇਮਨੀ ਵਾਲੇ ਦਿਨ ਮੁੰਡੇ ਦੀ ਮਾਂ ਮੁੰਡੇ ਦੇ ਪਿਓ ਨੂੰ ਕਹਿੰਦੀ ਹੈ, ਜੀ ਤੁਸੀਂ ਆਪਣੇ ਪ੍ਰਾਹੁਣੇ ਨੂੰ ਬਿਠਾ ਲਿਆਓ, ਤਾਂ ਆਪਾਂ ਅੱਜ ਜਾਣਾ ਹੈ ਨਾ। ਤੇ ਉਹ ਕਹਿੰਦਾ ਵੀ ਨਹੀਂ, ਮੈਂ ਨਹੀਂ ਬਿਠਾ ਸਕਦਾ। ਕਹਿੰਦੀ ਇੱਦਾਂ ਕਿਉਂ ਬੋਲ ਰਿਹਾ, ਆਪਣੇ ਘਰ ਦਾ ਜਵਾਈ ਆ ਉਹ। ਕਹਿੰਦਾ ਕਿ ਮੈਂ ਨਹੀਂ ਜਾਣਾਗਾ ਕਿਉਂਕਿ ਰਿੰਗ ਸੈਰੇਮਨੀ ਨਹੀਂ ਹੋਣੀ। ਕਹਿੰਦੀ ਅੱਛਾ, ਕਹਿੰਦੀ ਕਿਉਂ ਨਹੀਂ ਹੋਣੀ? ਕਹਿੰਦੀ ਕਹਿੰਦਾ ਕਿ ਮੈਨੂੰ ਫੋਨ ਆ ਗਿਆ, ਉਹ ਕੁੜੀ ਤਾਂ ਭੱਜ ਗਈ ਹੈ ਜਿਹਦੇ ਨਾਲ ਰਿੰਗ ਸੈਰੇਮਨੀ ਹੋਣੀ ਸੀ। ਕਹਿੰਦੇ ਅੱਛਾ। ਮੁੰਡਾ ਪੁੱਛਦਾ ਕਿ ਅੱਛਾ। ਤੇ ਜਦੋਂ ਮੁੰਡੇ ਨੂੰ ਉਹਦੀ ਮਾਂ ਦੱਸਦੀ ਹੈ ਕਿ ਪੁੱਤ, ਜਿਹਦੇ ਨਾਲ ਤੇਰਾ ਰਿਸ਼ਤਾ ਹੋਇਆ ਸੀ ਉਹ ਕੁੜੀ ਤਾਂ ਕਿਸੇ ਨਾਲ ਭੱਜ ਗਈ। ਮੁੰਡਾ ਹੱਥ ਜੋੜ ਕੇ ਕਹਿੰਦਾ ਕਿ ਸ਼ੁਕਰ ਆ ਮਾਲਕਾ, ਬਚਾ ਲਿਆ ਤੂੰ, ਹਨਾ। ਤਾਂ ਉਹ ਕਹਿੰਦੀ ਕਿ ਪੁੱਤ ਐਂ ਕਿਉਂ ਕਹਿ ਰਿਹਾ? ਕਹਿੰਦਾ ਮੰਮੀ, ਮੈਨੂੰ ਉਹਦੇ 'ਚ ਕੁਛ ਨਾ ਕੁਛ ਨਜ਼ਰ ਆ ਰਿਹਾ ਸੀ। ਕੱਲ੍ਹ ਜਿਹੜਾ ਉਹਨੇ ਦੀਦੀ ਨਾਲ ਵੀ ਜੋ ਡੀਲ ਕੀਤਾ ਨਾ, ਉਹ ਇਸੇ ਵਜ੍ਹਾ ਕਰਕੇ ਕੀਤਾ ਸੀ, ਜੋ ਆਪਣੇ ਗਿਆਂ ਤੋਂ ਨਹੀਂ ਉਹ ਬੋਲ ਰਹੇ ਸੀ, ਬੋਲ ਰਹੀ ਸੀ ਕੁਛ ਵੀ, ਤਾਂ ਉਹ ਇਹੀ ਕਾਰਨ ਸੀਗਾ। ਕਹਿੰਦਾ ਮੈਂ ਪੜ੍ਹਿਆ ਲਿਖਿਆ, ਮੈਂ ਇੰਡੀਆ ਤੋਂ ਬਾਹਰ ਜ਼ਰੂਰ ਗਿਆ, ਪਰ ਮੈਨੂੰ ਇੰਡੀਆ ਦੀਆਂ ਕੁੜੀਆਂ ਬਾਰੇ ਪਤਾ ਵੀ ਜਦੋਂ ਕੋਈ ਨਾ ਕੋਈ ਵਿੱਚ ਗੱਲ ਹੋਵੇ, ਉਹ ਕੁੜੀ ਦੇ ਚਿਹਰੇ 'ਤੇ ਝਲਕਦੀ ਜ਼ਰੂਰ ਆ, ਪਰ ਤੁਹਾਨੂੰ ਕਿਉਂ ਨਹੀਂ ਸੀ ਸਮਝ ਆ ਰਹੀ, ਮੈਨੂੰ ਆ ਰਹੀ ਸੀ ਕਿ ਕੋਈ ਗੱਲ ਵਿੱਚ ਹੈ ਹੈ ਜ਼ਰੂਰ। ਤਾਂ ਦੋਨੋਂ ਮਾਂ ਪਿਓ ਆਪਦੇ ਬੇਟੇ ਦੀ ਬੇਟੀ ਦੀ ਗੱਲ ਸੁਣ ਕੇ ਹੱਥ ਲਾਉਂਦੇ ਆ ਕੰਨਾਂ ਨੂੰ ਵੀ ਸ਼ੁਕਰ ਆ ਵੀ ਅਸੀਂ ਬਚ ਗਏ ਹਨਾ, ਜੇ ਕੱਲ੍ਹ ਨੂੰ ਅਸੀਂ ਸ਼ਗਨ ਕਰ ਦਿੰਦੇ, ਸੋਨਾ ਸੱਪਾ ਪਾਇਆ ਹੁੰਦੇ ਜਾਂ ਕੁੜੀ ਵਿਆਹ ਕੇ ਸਾਡੇ ਘਰ ਆ ਜਾਂਦੀ, ਅਸੀਂ ਤਾਂ ਪੱਟੇ ਗਏ ਸੀ, ਕਿਉਂਕਿ ਉਹ ਕੁੜੀ ਦੀ ਤਾਂ ਕਿਤੇ ਹੋਰ ਗੱਲਬਾਤ ਸੀ। ਤਾਂ ਇਸੇ ਕਰਕੇ ਹੀ ਪਤਾ ਲੱਗਦਾ ਕਿ ਜਿਹੜਾ ਕੁੜੀ ਦਾ ਪਿਓ ਆ, ਉਹ ਇਸੇ ਕਰਕੇ ਕਾਹਲੀ ਕਰ ਰਿਹਾ ਸੀਗਾ ਵੀ ਰਿਸ਼ਤਾ ਕਰਨ ਦੀ, ਵੀ ਕੁੜੀ ਦਾ ਡਰ ਸੀਗੀ ਕਿਉਂਕਿ ਉਹ ਹੋਰ ਕਿਸੇ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਹਨਾ। ਤਾਂ ਉਹ ਦੇਖਦੇ ਆ ਕਿ ਦੂਜਾ ਦਿਨ ਹੁੰਦਾ, ਤਾਂ ਦੂਸਰੇ ਦਿਨ ਨਾ ਉਹਨਾਂ ਦਾ ਕੋਈ ਪੇਸ਼ੈਂਟ ਆ ਜਿਹੜਾ ਮੁੰਡੇ ਵਾਲਿਆਂ ਦਾ, ਉਹ ਹੌਸਪੀਟਲ ਦੇ ਵਿੱਚ ਹੁੰਦਾ। ਉਹ ਹੌਸਪੀਟਲ 'ਚ ਉਹ ਪੇਸ਼ੈਂਟ ਦਾ ਪਤਾ ਲੈਣ ਜਾਂਦੇ ਆ। ਤੇ ਉੱਥੇ ਜਦੋਂ ਜਾਂਦੇ ਆ ਨਾ, ਤਾਂ ਉਹ ਕੁੜੀ ਜਿਹੜੀ ਕਿ ਕੁੜੀ ਦੇ ਪਿਓ ਨੇ ਦੱਸਿਆ ਸੀ ਵੀ ਇਹ ਮਾਵਾਂ ਧੀਆਂ ਹੀ ਰਹਿੰਦੀਆਂ ਨੇ, ਮੇਰੇ ਦੋਸਤ ਦੀ ਬੇਟੀ ਆ, ਉਹ ਅੰਦਰੋਂ ਭੱਜੀ ਭੱਜੀ ਆਉਂਦੀ ਆ ਤੇ ਆ ਕੇ ਨਾ ਮੁੰਡੇ ਨੂੰ ਕਹਿੰਦੀ ਆ ਕਿ ਤੁਸੀਂ ਤਾਂ ਡਾਕਟਰ ਹੋ, ਜਾ ਕੇ ਮੇਰੀ ਮਾਂ ਨੂੰ ਵੇਖੋ ਕੀ ਹੋ ਗਿਆ ਹਨਾ। ਤਾਂ ਉਹ ਕਹਿੰਦੇ ਵੀ ਕੀ ਹੋ ਗਿਆ ਬੱਚੇ? ਕਹਿੰਦੀ ਜੀਜੂ, ਜਾ ਕੇ ਵੇਖੋ ਤਾਂ ਸਹੀ ਵੀ ਮੇਰੀ ਮਾਂ ਨੂੰ ਪਤਾ ਨਹੀਂ ਕੀ ਹੋ ਗਿਆ। ਉਹ ਕਹਿੰਦੇ ਕਿ ਅਜਿਹੀ ਕੀ ਗੱਲ ਹੋ ਗਈ? ਉਹ ਜਾ ਕੇ ਜਿਹੜਾ ਮੁੰਡਾ ਹੁੰਦਾ ਉਹ ਆਲਰੇਡੀ ਡਾਕਟਰ ਹੁੰਦਾ, ਉਹ ਜਾ ਕੇ ਦੇਖਦਾ ਕਿ ਉਹ ਕਹਿੰਦਾ ਕਿ ਇਹਦੀ ਮਦਰ ਨੂੰ ਤਾਂ ਹਾਰਟ ਅਟੈਕ ਆਇਆ ਵਾ ਹਨਾ, ਵੀ ਉਹ ਤਾਂ ਇੰਨੇ ਕੁ ਘੰਟੇ ਕੱਢ ਸਕਦੀ ਆ। ਜਦੋਂ ਮੁੰਡੇ ਦਾ ਮਾਂ ਪਿਓ ਤੇ ਮੁੰਡਾ ਜਾ ਕੇ ਉਹਨੂੰ ਮਿਲਦੇ ਆ ਉਹਦੀ ਮਾਂ ਨੂੰ, ਤੇ ਉਹਦੀ ਮਾਂ ਕਹਿੰਦੀ ਆ ਕਿ ਮਤਲਬ ਮੈਂ ਬਚਦੀ ਤਾਂ ਹੈ ਨਹੀਂ ਗੀ ਤੇ ਤੁਸੀਂ ਮੇਰੇ ਲਈ ਜ਼ਿੰਦਗੀ ਭਰ ਇੱਕ ਅਹਿਸਾਨ ਕਰ ਸਕਦੇ ਹੋ? ਕਹਿੰਦੇ ਹਾਂਜੀ, ਦੱਸੋ ਸਾਨੂੰ। ਕਹਿੰਦੀ ਕਿ ਮੇਰੀ ਬੇਟੀ ਨੂੰ ਤੁਸੀਂ ਵੇਖ ਵੀ ਚੁੱਕੇ ਹੋ, ਅਸੀਂ ਵੀ ਤੁਹਾਨੂੰ ਦੋ ਵਾਰ ਵੇਖ ਚੁੱਕੇ ਹਾਂ ਵੀ ਤੁਸੀਂ ਬਹੁਤ ਵਧੀਆ ਪਰਿਵਾਰ ਹੋ, ਤੇ ਜੇ ਮੇਰੀ ਇਹ ਤੁਸੀਂ ਇੱਜ਼ਤ ਰੱਖ ਲਓ ਵੀ ਮੇਰੀ ਬੇਟੀ ਦਾ ਆਪਦੇ ਬੇਟੇ ਲਈ ਰਿਸ਼ਤਾ ਲੈ ਲਓ, ਮੇਰੀ ਬੇਟੀ ਤੁਹਾਨੂੰ ਸਾਰੀ ਉਮਰ ਲਾਂਭਾ ਨਹੀਂ ਆਉਣ ਦਿੰਦੀ। ਬਸ ਮੈਂ ਇਹ ਸੋਚਦੀ ਸੀ ਕਿ ਮੈਂ ਜਿਉਂਦੀ ਜਿਉਂਦੀ ਆਪਦੀ ਬੇਟੀ ਦਾ ਕਿਸੇ ਨਾਲ ਰਿਸ਼ਤਾ ਜੋੜ ਕੇ ਜਾਵਾਂ ਤਾਂ ਕਿ ਮੇਰੀ ਬੇਟੀ ਇਕੱਲੀ ਨਾ ਰਵੇ, ਅਸੀਂ ਦੋਨੇ ਮਾਵਾਂ ਧੀਆਂ ਸੀ। ਤਾਂ ਹੁਣ ਉਹ ਕਹਿੰਦੀ ਹੈ ਕਿ ਸਾਡੇ ਕੋਲ ਦੇਣ ਲੈਣ ਨੂੰ ਤਾਂ ਕੁਛ ਨਹੀਂ ਆ, ਪਰ ਮੇਰੀ ਬੇਟੀ ਨੂੰ ਮੈਂ ਇੰਨੇ ਵਧੀਆ ਸੰਸਕਾਰ ਦਿੱਤੇ ਆ, ਇੰਨਾ ਵਧੀਆ ਕੰਮ ਸਿਖਾਇਆ ਕਿ ਸਾਰੀ ਜ਼ਿੰਦਗੀ ਤੁਹਾਡਾ ਉਹ ਯਕੀਨ ਨਹੀਂ ਟੁੱਟਣ ਦੇਵੇਗੀ। ਤਾਂ ਹੁਣ ਮੁੰਡੇ ਦਾ ਪਿਓ ਆ ਜਿਹੜਾ ਲਾਲਚੀ ਹੁੰਦਾ, ਪਰ ਮੁੰਡਾ ਤੇ ਮੁੰਡੇ ਦੀ ਮਾਂ ਜਿਹੜੇ ਉਹ ਉਹਨੂੰ ਸਾਈਡ 'ਤੇ ਕਰਕੇ ਸਮਝਾਉਂਦੇ ਆ, ਕਹਿੰਦੇ ਆ ਕਿ ਹੋ ਸਕਦਾ ਪਰਮਾਤਮਾ ਨੇ ਆਪਣਾ ਉੱਧਰੋਂ ਰਿਸ਼ਤਾ ਤੁੜਾ ਕੇ ਇੱਧਰ ਮਿਲਾਉਣਾ ਸੀਗਾ ਤੇ ਬਹਾਨੇ ਨਾਲ ਆਪਾਂ ਨੂੰ ਇੱਕ ਚੰਗੀ ਕੁੜੀ ਆਪਣੀ ਝੋਲੀ ਪਾਈ ਆ। ਤੇ ਜਿਹੜਾ ਦੇਜ ਦਾਜ ਦਹੇਜ ਆ ਜਾਂ ਲਾਲਚ ਆ, ਉਹ ਹਮੇਸ਼ਾ ਥੋੜ੍ਹੀ ਨਾ ਆਪਣੇ ਨਾਲ ਰਹਿਣਾ। ਆਪਾਂ ਨੂੰ ਤਾਂ ਇੱਕ ਵਧੀਆ ਕੁੜੀ ਦੀ ਲੋੜ ਆ। ਮੁੰਡਾ ਕਹਿੰਦਾ ਕਿ ਮੈਨੂੰ ਇੱਕ ਅਜਿਹੀ ਕੁੜੀ ਦੀ ਲੋੜ ਆ ਜਿਹੜੀ ਆਪਣੀ ਫੈਮਿਲੀ ਨੂੰ ਜੋੜ ਕੇ ਰੱਖੇ, ਤੁਹਾਡੀ ਵੀ ਰਿਸਪੈਕਟ ਕਰੇ, ਮੇਰੀ ਵੀ ਕਰੇ ਤੇ ਆਪ ਵੀ ਖੁਸ਼ ਰਵੇ। ਉਹ ਕਹਿੰਦੇ ਕਿ ਜੇ ਤੈਨੂੰ ਕੁੜੀ ਸਹੀ ਲੱਗਦੀ ਹੈ ਤਾਂ ਸਾਨੂੰ ਕੋਈ ਪ੍ਰੋਬਲਮ ਨਹੀਂ। ਤਾਂ ਮੁੰਡੇ ਨੂੰ ਅੰਦਰ ਕੁੜੀ ਦੀ ਮਾਂ ਬੁਲਾਉਂਦੀ ਆ, ਤਾਂ ਕੁੜੀ ਨੂੰ ਬੁਲਾ ਕੇ ਉਹਨਾਂ ਦੋਵਾਂ ਦਾ ਹੱਥ ਫੜ ਕੇ ਰਿਸ਼ਤਾ ਜੋੜਦੀ ਆ ਤੇ ਰਿਸ਼ਤਾ ਜੋੜਨ ਸਾਰ ਹੀ ਅੱਖਾਂ ਮੀਚ ਜਾਂਦੀ ਆ। ਤੇ ਹੁਣ ਜਿਹੜਾ ਮੁੰਡੇ ਦਾ ਪਰਿਵਾਰ ਆ ਉਹ ਕੁੜੀ ਦੀ ਪੂਰੀ ਜ਼ਿੰਮੇਵਾਰੀ ਉਠਾਉਂਦਾ ਤੇ ਉਸੇ ਕੁੜੀ ਨਾਲ ਸਿੰਪਲ ਸੋਬਰ ਵਿਆਹ ਕੀਤਾ ਜਾਂਦਾ ਤੇ ਦੇਖਿਆ ਜਾਂਦਾ ਕਿ ਆਉਣ ਵਾਲੇ ਦੋ ਸਾਲ ਦੋ ਚਾਰ ਸਾਲਾਂ 'ਚ ਉਹ ਕੁੜੀ ਦੇ ਪੈਰ ਪਾਉਣ ਨਾਲ ਮੁੰਡੇ ਵਾਲਿਆਂ ਦਾ ਘਰ ਇੰਨਾ ਜ਼ਿਆਦਾ ਤਰੱਕੀ ਕਰਦਾ ਕਿ ਉਹਨਾਂ ਨੂੰ ਯਾਦ ਨਹੀਂ ਰਹਿੰਦਾ ਵੀ ਅਸੀਂ ਪਹਿਲਾਂ ਕੀ ਸੀ ਤੇ ਹੁਣ ਕਿਤੋਂ ਤੋਂ ਕਿਤੇ ਆ ਗਏ। ਤਾਂ ਉਹ ਮੁੰਡਾ ਮਾਂ ਪਿਓ ਨੂੰ ਯਾਦ ਕਰਾਉਂਦਾ ਕਿ ਮੈਂ ਤੁਹਾਨੂੰ ਕਿਹਾ ਸੀ ਨਾ, ਇੱਕ ਚੰਗਾ ਇਨਸਾਨ ਆਪਣੀ ਸਾਰਿਆਂ ਦੀ ਕਿਸਮਤ ਬਦਲ ਸਕਦਾ। ਜੇ ਅਸੀਂ ਉਦੋਂ ਲਾਲਚ ਵਿੱਚ ਆ ਕੇ ਉਹ ਗਲਤ ਕੁੜੀ ਨਾਲ ਰਿਸ਼ਤਾ ਜੋੜ ਲੈਂਦੇ, ਅੱਜ ਸਾਡੀ ਜ਼ਿੰਦਗੀ ਨਰਕ ਹੋਣੀ ਸੀ, ਕਿਉਂਕਿ ਉਹਦੇ ਵਿੱਚ ਐਟੀਟਿਊਡ ਸੀ ਅਮੀਰ ਹੋਣ ਦਾ, ਤਾਂ ਉਹਨੇ ਤੁਹਾਨੂੰ ਕਿਸੇ ਨੂੰ ਪਾਣੀ ਦੀ ਘੁੱਟ ਵੀ ਨਹੀਂ ਸੀ ਪੁੱਛਣੀ। ਇਸੇ ਕਰਕੇ ਵੇਖੋ ਅੱਜ ਗਰੀਬ ਘਰ ਦੀ ਸੰਸਕਾਰੀ ਕੁੜੀ ਕਿਵੇਂ ਤੁਹਾਡੀ ਸੇਵਾ ਕਰਦੀ ਆ, ਆਪਣੇ ਘਰ ਨੂੰ ਕਿਵੇਂ ਉਹਨੇ ਅੱਗੇ ਵਧਾਤਾ। ਤਾਂ ਇਸੇ ਤਰ੍ਹਾਂ ਮੁੰਡੇ ਦਾ ਮਾਂ ਪਿਓ ਵੀ ਆਪਦੇ ਬੇਟੇ 'ਤੇ ਇੱਕ ਵਧੀਆ ਸਿੱਖਿਆ ਦਾ ਭਰੋਸਾ ਕਰਕੇ ਕਹਿੰਦੇ ਆ ਕਿ ਸਾਨੂੰ ਅੱਜ ਮਾਣ ਆ ਤੇਰੇ 'ਤੇ, ਤੂੰ ਇੱਕ ਵਧੀਆ ਚੰਗਾ ਲਾਈਫ ਪਾਰਟਨਰ ਚੁਣਿਆ ਜਿਹਨੇ ਕਿ ਸਾਨੂੰ ਸਾਡਾ ਬੁਢਾਪਾ ਬਚਾ ਕੇ ਰੱਖਿਆ, ਸਾਨੂੰ ਬੁਢਾਪੇ ਵਿੱਚ ਸਾਂਭ ਰਹੀ ਆ। ਉਮੀਦ ਆ ਕਿ ਤੁਹਾਨੂੰ ਕਹਾਣੀ ਤੋਂ ਬਹੁਤ ਵਧੀਆ ਸਿੱਖਿਆ ਮਿਲੀ ਹੋਵੇਗੀ। ਸਿੱਖਿਆ ਇਹੀ ਹੈ ਕਿ ਦਾਜ ਦਹੇਜ ਜੋ ਵੀ ਲੈਣ ਦੇਣਾ ਜਾਂ ਐਟੀਟਿਊਡ ਆ, ਉਹ ਬੰਦੇ ਦਾ ਕੁਛ ਟਾਈਮ ਲਈ ਹੁੰਦਾ, ਲੇਕਿਨ ਸਾਰੀ ਉਮਰ ਬੰਦੇ ਨਾਲ ਵਰਤੇ ਨਾਲ ਹੀ ਪਤਾ ਚੱਲਦਾ ਕਿ ਉਹ ਇਨਸਾਨ ਕਿਹੋ ਜਿਹਾ। ਜੇ ਇਨਸਾਨ ਗਲਤ ਮਿਲ ਗਿਆ ਤਾਂ ਦਾਜ ਦਹੇਜ ਉਹਦੇ ਵਿੱਚ ਕੋਈ ਮੈਟਰ ਨਹੀਂ ਕਰਦਾ ਗਾ।
ਕਿਉਂਕਿ ਇੱਕ ਬੰਦਾ ਇਨਸਾਨ ਆ ਜਿਹਨੇ ਚੌਵੀ ਘੰਟੇ ਤੁਹਾਡੀ ਜ਼ਿੰਦਗੀ ਵਿੱਚ, ਘਰ ਵਿੱਚ ਰਹਿਣਾ, ਜੇ ਉਹੀ ਗਲਤ ਆ ਗਿਆ ਤਾਂ ਉਹਦੇ ਨਾਲ ਆਇਆ ਹੋਇਆ ਸਮਾਨ ਵੀ ਕੋਈ ਮਾਇਨੇ ਨਹੀਂ ਰੱਖਦਾ। ਕੱਲ੍ਹ ਨਵੀਂ ਕਹਾਣੀ ਨਾਲ ਮਿਲਾਂਗੇ, ਅੱਜ ਲਈ ਇੰਨਾ ਹੀ ਜੀ। ਉਮੀਦ ਆ ਤੁਹਾਨੂੰ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਲਈ ਧੰਨਵਾਦ।